ਦੇਖਦੇ ਜੋ ਅੱਜ ਰੋਜ਼ ਪ੍ਰਦਰਸ਼ਨ ਕੀਤਾ ਗਿਆ ਇਹਦੀ ਮੰਗਾਂ ਨੂੰ ਲੈ ਕੇ ਇਸ ਤਰ੍ਹਾਂ ਹੈ ਵੀ ਅਸੀਂ ਦਿੱਲੀੋਂ ਜਦੋਂ ਜਿਹੜਾ 13 ਮਹੀਨੇ ਬੈਠ ਕੇ ਜਿੱਤ ਕੇ ਆਏ ਸੀ ਮੋਰਚਾ ਉਹਦੇ ਵਿੱਚ ਸਾਨੂੰ ਲਿਖਤੀ ਸਰਕਾਰ ਨੇ ਦਿੱਤਾ ਸੀ ਪ੍ਰੋਫੈਸਰ ਸਾਹਿਬ ਦੀ ਇਲੈਕਸ਼ਨ ਦੀ ਬਿੱਲ ਜਿਹੜਾ ਅਸੀਂ ਬਿਨਾਂ ਜਥੇਬੰਦੀਆਂ ਨਾਲ ਚਰਚਾ ਕੀਤੇ ਇਹਨੂੰ ਪਾਰਲੀਮੈਂਟ ਵਿੱਚ ਨਹੀਂ ਕਰਾਂਗੇ ਤੇ ਹੁਣ ਉਹ ਉਹਨਾਂ ਨੇ 2020 ਦਾ ਬਣਾ ਕੇ ਹੋਰ ਕੁ ਸੋਧਾਂ ਕਰਕੇ ਉਹ ਪੇਸ਼ ਕਰਨ ਜਾ ਰਹੇ ਨੇ ਉਹਦੇ ਲਈ ਸੂਬਾ ਸਰਕਾਰਾਂ ਨੂੰ ਭੇਜਿਆ ਉਹਨਾਂ ਨੇ ਜਿਹੜੇ ਸਟੇਕ ਹোল্ডার ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਜੇ ਕੋਈ ਤੁਹਾਡੇ ਇਹਦੇ ਇਹਦੇ ਹੱਕ ਚ ਹੈ ਇਹਦੇ ਵਿਰੋਧ ਚ ਜੋ ਤੁਹਾਡੀ ਰਾਏ ਹੈ ਉਹ ਸਾਨੂੰ ਰਾਏ ਦਿਓ ਅਸੀਂ ਪੰਜਾਬ ਚੋਂ ਬਹੁਤ ਵੱਡੀ ਗਿਣਤੀ ਵਿੱਚ ਜੀਮਿਆ ਕਰਕੇ ਕੇਂਦਰੀ ਬਿਜਲੀ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਦਾ ਵਿਰੋਧ ਕੀਤਾ ਹੈ ਔਰ ਸਾਨੂੰ ਅਫਸੋਸ ਇਹ ਹੈ ਵੀ ਪੰਜਾਬ ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਕਰਿਆ ਬੈਠਾ ਹੈ ਉਹ ਪਹਿਲਾਂ 8 ਤਰੀਕ ਤੱਕ ਸੀ ਤੇ ਹੁਣ ਉਹਦਾ ਜਵਾਬ ਦੇਣ ਦਾ ਆਖਰੀ ਤਰੀਕ 30 ਮਈ ਦਿੱਤੀ ਗਈ ਹੈ ਇਹ ਸਰਕਾਰ ਇਹਦੇ ਤੇ ਕੁਸਕਦੀ ਨਹੀਂ ਹੁਣ ਇੱਕ ਨਵਾਂ ਸੀਡ ਬਿੱਲ ਆ ਗਿਆ ਮਤਲਬ ਕੇਂਦਰ ਸਰਕਾਰ ਦੀ ਹਰ ਸੰਭਵ ਕੋਸ਼ਿਸ਼ ਆ ਵੀ ਕਿਸੇ ਤਰ੍ਹਾਂ ਜਿਹੜਾ ਖੇਤੀ ਸਟੇਟ ਸਬਜੈਕਟ ਹੈ ਉਹਨਾਂ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ ਇਹਦੇ ਵਿੱਚ ਦਖਲ ਕਿਵੇਂ ਦੇਣਾ ਹੈ ਕਦੇ ਤਾਂ ਨਵਾਂ ਮਾਰਕੀਟਿੰਗ ਐਕਟ ਦਾ ਡਰਾਫਟ ਲੈ ਕੇ ਭੇਜਦਾ ਉਹਨਾਂ ਨੇ ਅਸੀਂ ਵਿਰੋਧ ਕੀਤਾ ਰੋਕ ਗਿਆ ਤੇ ਹੁਣ ਉਹਨਾਂ ਨੇ ਸੀਡ ਦਾ ਇੱਕ ਡਰਾਫਟ ਭੇਜਦਾ ਨਵਾਂ ਸੀਡ ਐਕਟ 2025 ਉਦੇ ਵਿੱਚ ਸਾਰੀਆਂ ਕੇਂਦਰ ਸਰਕਾਰ ਭਾਵਨਾ ਆਪਣੇ ਕੋਲ ਲੈ ਜੂ ਸੀਡ ਵੇਚਣ ਦਾ ਵੀ ਸੀਡ ਪੈਦਾ ਕਰਨ ਦਾ ਵੀ ਸੀਡ ਸਪਲਾਈ ਦਾ ਇੰਪੋਰਟ ਐਕਸਪੋਰਟ ਦਾ ਸਾਰਾ ਅਧਿਕਾਰ ਉਹਨਾਂ ਕੋਲ ਆ ਜਾਣਗੇ ਅਸੀਂ ਉਹਦਾ ਵਿਰੋਧ ਕਰਦੇ ਹਾਂ ਪਰ ਉਹ 8 ਤਰੀਕ ਤੱਕ ਇਤਰਾਜ਼ ਮੰਗੇਆ ਅਸੀਂ ਆਸ ਰੱਖਾਂਗੇ ਵੀ ਸਾਡਾ ਮੁੱਖ ਮੰਤਰੀ ਵੀ ਉਹਦਾ ਵਿਰੋਧ ਕਰ ਦੋ ਪਰ ਜੇ ਨਾ ਕਰੂਗਾ ਤਾਂ ਫਿਰ ਅਸੀਂ ਮੁੱਖ ਮੰਤਰੀ ਨੂੰ ਵੀ ਉਸੇ ਲਾਈਨ 'ਚ ਖੜੀ ਸੰਗੇ ਜਿਹੜੀ ਲਾਈਨ 'ਚ ਅਸੀਂ ਕੇਂਦਰ ਨਾਲ ਲੜਾਈ ਲੜਸੀ ਹੈ ਇੱਕ ਤਾਂ ਇਹ ਹੈ ਦੂਸਰਾ 26 ਤਰੀਕ ਨੂੰ ਸਾਡਾ ਪੰਜਵੀਂ ਪੰਜਵੀਂ ਵਰੀ ਗੰਡਾ ਉਸ ਅੰਦੋਲਨ ਅਸੀਂ 26 ਨਵੰਬਰ ਤੋਂ ਜਾ ਕੇ ਦਿੱਲੀ ਦੇ ਬਾਰਡਰ ਤੇ ਬੈਠੇ ਸੀ 26 ਤਰੀਕ ਨੂੰ ਸਾਰੇ ਦੇਸ਼ ਵਿੱਚ ਸਾਰੇ ਸੂਬਿਆਂ ਦੀਆਂ ਰਾਜਧਾਨੀਆਂ 'ਚ ਅਸੀਂ ਵੱਡੇ ਵੱਡੇ ਇਕੱਠ ਕਰਕੇ ਸਰਕਾਰ ਨੂੰ ਮੈਮੋਰੰਡਮ ਦੇਣੇ ਨੇ ਕੇਂਦਰ ਸਰਕਾਰ ਨੂੰ ਚੇਤਾਵਨੀ ਦੇਣੀ ਹੈ ਜੇ ਬਿਜਲੀ ਬਿੱਲ ਐ ਇਸ ਤਰ੍ਹਾਂ ਦਾ ਵੀ ਜੇ ਤੁਸੀਂ ਇਹ ਪਾਸ ਕੀਤਾ ਤਾਂ ਵੱਡਾ ਇੱਕ ਅੰਦੋਲਨ ਹੋਏਗਾ ਔਰ ਕੁਝ ਸੂਬੇ ਨੇ ਜਿੱਥੇ ਜ਼ਿਲ੍ਹਾ ਪੰਦਰ ਤੇ ਉਹਨਾਂ ਨੇ ਕਰਨਾ ਪਰ ਇਸ ਵਾਰੀ ਇੱਕ ਬਹੁਤ ਖੁਸ਼ੀ ਦੀ ਗੱਲ ਇਹ ਹੈ ਵੀ ਸਾਰੇ ਦੇਸ਼ ਵਿੱਚ ਹਰ ਰਾਜਧਾਨੀ ਤੇ ਵੱਡੇ ਵੱਡੇ ਇਕੱਠ ਹੋ ਕੇ ਸਰਕਾਰਾਂ ਨੂੰ ਮੈਮੋਰੰਡਮ ਦਿੱਤੇ ਜਾਣਗੇ ਔਰ ਇਵਨ EMPLOYEES ਜਿਹੜੀਆਂ ਉਹਨਾਂ ਦੀਆਂ ਜਥੇਬੰਦੀਆਂ ਨੇ ਇੰਟਕ ਐਟਕ ਸੀਟੂ ਸਾਰੀਆਂ ਜਿੰਨੀਆਂ ਜਥੇਬੰਦੀਆਂ ਨੇ ਉਹ ਵੀ ਇਹਦੇ ਵਿੱਚ ਸਾਡੇ ਨਾਲ ਨੇ ਤੋਂ ਉਮੀਦ ਹੈ ਸਾਰੇ ਦੇਸ਼ ਦੇ ਕਿਸਾਨ ਇਹਨੂੰ ਹੰਕਾਰ ਭਰਮਾਂ ਦੇਣਗੇ ਤੇ ਪੰਜਾਬ ਵਿੱਚ ਵੀ 22 ਤਰੀਕ ਨੂੰ ਵੱਡੀ ਰੈਲੀ ਚੰਡੀਗੜ੍ਹ ਚ ਹੋਈ ਕਿ ਬੀਜੇਪੀ ਦੇ ਆਗੂ ਗੇਜਾਰਾਮ ਨੇ ਕਿਹਾ ਕਿ ਕਿਸਾਨਾਂ ਨੂੰ 2-2000 ਰੁਪਏ ਲੈਣ ਦੇ ਕੇਂਦਰ ਸਰਕਾਰ ਤੋਂ ਉਹ ਵਾਪਸ ਕਰਦਨ ਕਿ ਕੇਂਦਰ ਸਰਕਾਰ ਦੀਆਂ ਨਏ ਸਕੀਮਾਂ ਨੇ ਕਿੰਨੇ ਕਿਸਾਨਾਂ ਨੂੰ ਦਿੰਦੇ ਉਹ ਉਹ ਬੀਜੇਪੀ ਵਾਲੇ ਹੀ ਨੇ ਜਿਹੜੇ ਲੈਂਦੇ ਨੇ ਆਮ ਕਿਸਾਨਾਂ ਨੂੰ ਪੁੱਛ ਲੋ ਤੇ ਕਦੇ ਹੀ ਨੇ ਕਿਸਾਨ ਕਿੰਨੇ ਕਰ 2000 ਰੁਪਿਆ ਤਿੰਨ ਮਹੀਨੇ ਬਾਅਦ ਮਿਲਦਾ ਔਰ ਇਹ ਤਾਂ ਮੂਰਖ ਬਣਾਉਣ ਵਾਲੀ ਖੇਡ ਹੈ 2000 ਰੁਪਿਆ ਸਾਲ ਦਾ ਚਾਰ ਬਾਰੀ 8000 ਰੁਪਿਆ ਦਿੱਤਾ 8000 ਪੈਨਲ ਕੀ ਹੁੰਦਾ ਜੀ ਸਾਰੇ 10 ਲੇ ਯੂਰੀਏ ਦੇ ਹੋਣਗੇ ਖਤਮਗਾਣੀ ਉਹ ਤਾਂ ਮੂਰਖ ਬਣਾਉਣ ਦੀ ਖੇਡ ਹੈ ਜਿਹੜੇ ਹੈਗੇ ਨੇ ਸਾਡੇ ਕਾਰਪੋਰੇਟ ਹਾਊਸਸ ਉਹਨਾਂ ਦਾ ਹਰ ਸਾਲ 4 ਲੱਖ 3 ਲੱਖ 4 ਲੱਖ ਕਰੋੜ ਉਹਨਾਂ ਦਾ ਕਰਜ਼ਾ ਮਾਫ਼ ਹੁੰਦਾ ਪੰਜਾਬ ਦੇ ਕਿਸਾਨਾਂ ਦੀ ਮੈਂ ਗੱਲ ਕਰਾਂ ਪਹਿਲਾਂ ਤਾਂ ਡਾਕਟਰ ਜੋਹਲ ਨੇ ਲਿਖਿਆ 1986 ਚ ਉਹਨੇ ਆਪਣੀ ਰਿਪੋਰਟ ਚ ਲਿਖਿਆ ਥੇਰ ਇਜ਼ ਅ ਕੰਟੀਨਿਊਇਟੀ ਇਸ ਓਵਰ ਰੀਅਲ ਮਾਰਜਿਨ ਆਫ ਪ੍ਰੋਫਿਟ ਆਫ ਦਾ ਫਾਰਮਰਸ ਫੋਰ ਮੋਰ ਥੈਨ ਏ ਡੈਕੇਡ ਉਹਨਾਂ ਕੋਲ 10 ਸਾਲ ਤੋਂ ਵੱਧ ਹੋ ਗਏ ਕਿਸਾਨਾਂ ਨੂੰ ਘਟ ਪਾ ਦੇ ਕੇ ਕੇਂਦਰ ਸਰਕਾਰ ਨੇ ਛੋੜਦੀ ਆਈ ਹੈ ਉਹਨਾਂ ਦਾ ਜਿਹੜਾ ਜਿਹੜਾ ਮੁਨਾਫਾ ਸੀ ਉਹਨੂੰ ਖਾ ਲੈਂਦੀ ਹੈ ਇਸੇ ਤਰ੍ਹਾਂ ਬਾਦਲ ਸਰਕਾਰ ਵੇਲੇ 2007-08 ਚ 08 ਕੋਮਲ ਕਮੇਟੀ ਨੇ ਰਿਪੋਰਟ ਦਿੱਤੀ ਉਹਨਾਂ ਨੇ ਕਿ ਆਪ ਸਿਰਫ ਪੰਜਾਬ ਦੇ ਕਿਸਾਨਾਂ ਦਾ ਦੋ ਫਸਲਾਂ ਸਟੱਡੀ ਕਰਕੇ ਉਹਨਾਂ ਨੇ ਰਿਪੋਰਟ ਦਿੱਤੀ ਸਿਰਫ ਪੰਜਾਬ ਦੇ ਕਿਸਾਨਾਂ ਦਾ ਕਣਕਰ ਝੋਨਾ ਸਿਰਫ ਦੋ ਫਸਲਾਂ ਵਿੱਚ ਕੇਂਦਰ ਸਰਕਾਰ ਨੇ 1964-60 ਤੋਂ 2078 ਤੱਕ 2 ਲੱਖ 63900 ਕੁਛ ਕਰੋੜ ਕੇਂਦਰ ਸਰਕਾਰ ਨੇ ਸਕੀਜ਼ ਕਰ ਰਿਆ ਤੇ ਜੇ ਉਹਦੇ ਬਾਅਦ ਦਾ ਹੁਣ ਦਾ ਗਣੀ ਹੈ ਤਾਂ ਸਾਡਾ ਤਾਂ 4.5 ਲੱਖ ਕਰੋੜ ਬਣਦਾ ਸਾਡੇ ਸਿਰ ਤੇ ਇਨਾ ਕਰਜ਼ਾ ਨਹੀਂ ਹੈ ਇਹ ਬੜਾ ਸਿੱਧ ਕਰਦਾ ਹੈ ਵੀ ਇਹ ਜਿਹੜਾ ਸੁਕੀਜ਼ ਹੋਇਆ ਕਿਸਾਨਾਂ ਦਾ ਇਹ ਕਿਸਾਨਾਂ ਨੂੰ ਕਰਜ਼ੇ ਚ ਧੱਕਣ ਵਾਸਤੇ ਹੋਇਆ ਕਿਸਾਨ ਅਨਪੜ੍ਹ ਸੀ ਅਧਪੜ੍ਹ ਸੀ ਉਹ ਇਹਨਾਂ ਦੀਆਂ ਪਾਲਿਸੀਆਂ ਨੂੰ ਸਮਝ ਨਹੀਂ ਸਕਿਆ ਜਦੋਂ ਭਾਵੇਂ ਸਰ ਦਾ ਜਿਹੜਾ ਤਰੀਕਾ ਜਿੰਨੇ ਰਾਈਡਰ ਨੇ ਲੱਗੇ ਹੋਏ ਸੀਐਸਸੀਪੀ ਦੇ ਟਰਮਸ ਆਫ ਰੈਫਰੈਂਸ ਦੇ ਉੱਤੇ ਉਹ ਰਾਈਡਰ ਜਿੰਨੀ ਦੇਰ ਤੱਕ ਨਹੀਂ ਹਟਦੇ ਉਹ ਹਟਦੇ ਕਿਸਾਨ ਨਾਲ ਕਦੇ ਇਨਸਾਫ ਹੋਣਾ ਹੀ ਨਹੀਂ ਔਰ ਉਹ ਕਰਜ਼ੇ ਦੇ ਜਾਲ ਚੋਂ ਬਾਹਰ ਨਿਕਲ ਹੀ ਨਹੀਂ ਸਕਦਾ ਇਹ ਕਹਿਣਾ ਕਿ ਕਿਸਾਨ ਤਾਂ ਜੀ ਆਪਣੇ ਖਰਚੇ ਵਧਾ ਲੈ ਜੀ ਮੈਂ ਇਹ ਨਹੀਂ ਮੈਂ ਕਹਿੰਦਾ ਵੀ ਉਹ ਖਰਚੇ ਵਧਾਉਣ ਪਰ ਮੈਂ ਇਹ ਪੁੱਛਣਾ ਚਾਹੁੰਨਾ ਕਿ ਕਿ ਉਸ ਜਿਹੜੀ ਕਬੀਲਦਾਰੀ ਹੈ ਇਹ ਲੈਜੀਟਲ ਨਹੀਂ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਵੀ ਆਪਣੀ ਕਬੀਲਦਾਰੀ ਨੂੰ ਚਾਹੁੰਦੇ ਉਹ ਕਿਉਂ ਨਹੀਂ ਕਰਜ਼ੇ ਚ ਹੁੰਦੇ ਇਹ ਉਹਦੇ ਬਿਹਾ ਉਹ ਵੀ ਕਰਦੇ ਨੇ ਤੇ ਜੇ ਕੋਈ ਵਪਾਰੀ ਹੈ ਉਹ ਵੀ ਕਰਦਾ ਉਹ ਕਿਉਂ ਨਹੀਂ ਕਰਜ਼ੇ ਚ ਹੁੰਦੇ ਕਿਸਾਨ ਕਿਉਂ ਹੁੰਦਾ ਕਿਉਂਕਿ ਕਿਸਾਨ ਦਾ ਕਿੱਤਾ ਘਾਟੇ ਬੰਦਾ ਕਿੱਤਾ ਉਹਨੂੰ ਬਚਦਾ ਨਹੀਂ ਆਪਣੀ ਕਬੀਲਦਾਰੀ ਨੂੰ ਨਿਭਾਉਣ ਜੋਗਾ ਨਾ ਕੁਝ ਇਹਦੇ ਕਰਕੇ ਉਹ ਕਿਸਾਨ ਕਰਜ਼ੇ ਚ ਫਸਦਾ ਹੈ ਤੇ ਇਹਦੇ ਲਈ ਜ਼ਿੰਮੇਵਾਰ ਸਰਕਾਰ ਹੈ ਜੇ ਸਰਕਾਰ ਇਹ ਜਿਹੜਾ ਦੇਸ਼ ਦਾ ਬਜਟ ਹੈ ਇਹ ਲੋਕਾਂ ਦਾ ਬਜਟ ਹੈ ਨਾ ਜਿਹੜੇ ਕਾਰਪੋਰੇਟ ਹਾਊਸਿਸ ਨੇ ਕਿੰਨੇ ਪਰਸੈਂਟ ਨੇ 0.5% ਤੋਂ ਵੱਧ ਨਹੀਂ ਹੈਗੇ ਅੱਧੇ ਪਰਸੈਂਟ ਤੋਂ ਵੱਧ ਨਹੀਂ ਹੈਗੇ ਇਹਨਾਂ ਨੂੰ ਪਿਛਲੇ 15 ਸਾਲਾਂ ਚ 42 ਲੱਖ ਕਰੋੜ ਰੁਪਇਆ ਕਰਜ਼ਾ ਮਾਫ਼ ਕਰਤਾ ਸਰਕਾਰ ਨੇ ਤੇ ਕਿਸਾਨਾਂ ਦੀ ਵਾਰੀ ਚੁੱਪ ਕਿਉਂ ਹੈ ਜੀ ਕਿਸਾਨਾਂ ਨੇ ਕੀ ਕਸੂਰ ਕੀਤਾ ਹੈ ਦੇਸ਼ ਦਾ ਇੱਕ ਪਾਸੇ ਤਾਂ ਕਹਿੰਦੇ ਨੇ ਇਹ ਅੰਨਦਾਤਾ ਹੈ ਅੰਨਦਾਤਾ ਕਹਿੰ ਕੇ ਫਲਾਉਣੀ ਹੀ ਦਿੰਦੇ ਨੇ ਦੂਜੇ ਪਾਸੇ ਉਹਦਾ ਗਲ ਬੱਡਣ ਵੇਲੇ ਹਰ ਪਾਲਿਸੀ ਉਹਦੇ ਖਿਲਾਫ ਘੜਦੇ ਨੇ ਪੰਜਾਬ 'ਚ ਜਿਸ ਤਰ੍ਹਾਂ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਸੂਬਾ ਜਾਂ ਕੇਂਦਰ ਨੇ ਜੋ ਵੀ ਵਾਅਦਾ ਕੀਤਾ ਤੁਹਾਨੂੰ ਉੱਥੇ ਉਹਦੇ ਬੇਨੀਫਿਟ ਮਿਲੇ ਇਹ ਵੀ ਇਹ ਵੀ ਇੱਕ ਮਿਸਾਲ ਹੈ ਤੁਹਾਡੇ ਸਾਹਮਣੇ 1600 ਕਰੋੜ ਰੁਪਏ ਅਨਾਉਂਸ ਕਰਦੇ ਨੇ ਦਿੱਤਾ ਜਿੱਥੇ ਇੱਕ ਥੇਲਾ ਨਹੀਂ ਸਾਡਾ ਮੁੱਖ ਮੰਤਰੀ ਜਾਂਦਾ ਚੈੱਕ ਦੇ ਕੇ ਫੋਟੋ ਖਿਚਾ ਲੈਂਦਾ ਜਦੇ ਬਾਅਦ ਅਫਸਰ ਵਾਪਸ ਲੈ ਲੈਂਦੇ ਨੇ ਚੈੱਕ ਕਹਿੰਦੇ ਘੱਟ ਦਿੱਤਾ ਗਿਆ ਵਾਅਦਾ ਦਮਗਾ ਮੋੜਦੇ ਕਿਸੇ ਨੂੰ ਅਜੇ ਤੱਕ ਕੋਈ ਦੱਸ ਦਵੇ ਕੋਈ ਕਿਸਾਨ ਬਾਹ ਕੜ ਕੇ ਕਹੇ ਫੜ ਪੀੜ ਕਿਸਾਨ ਕਿਸੇ ਨੂੰ ਤੇਲਾ ਮਿਲਿਆ ਕਿਸੇ ਨੂੰ ਤੇਲਾ ਨਹੀਂ ਦਿੱਤਾ ਹਾਂ ਵਾਹਿਗੁਰੂ ਨੇ ਸਾਡੇ ਸਾਡੇ ਜਿਹੜੇ ਗੁਰੂ ਸਹਿਬਾਨ ਨੇ ਉਹਨਾਂ ਨੇ ਜਿਹੜੀ ਸਪਿਰਟ ਸਾਨੂੰ ਦਿੱਤੀ ਉਹਦੇ ਨਾਲ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠਾ ਸੀ ਉਹ ਫੜ ਪੀੜਾਂ ਦੀ ਮਜ਼ਲੀ ਭਜ ਤੁਰਿਆ ਅਸੀਂ ਉਹਨਾਂ ਦੇ ਘਰ ਘਰ ਤੇ ਔਰ ਅਸੀਂ ਤੈਅ ਕੀਤਾ ਹੋਇਆ ਅਸੀਂ ਪਰਸੋਂ ਹੀ ਮੀਟਿੰਗ ਵਿੱਚ 42 ਲੱਖ ਰੁਪਏ ਦਾ ਯੂਰੀਆ ਅਲੱਗ-ਅਲੱਗ ਜਗ੍ਹਾ ਅਸੀਂ ਭੇਜਿਆ। ਇਹ ਤੋਂ ਪਹਿਲਾਂ ਅਸੀਂ ਕੋਈ 30 ਦੀ 35 ਲੱਖ ਦਾ ਸੀ ਪਹਿਲਾਂ ਵੇਚ ਚੁੱਕੇ। ਇਸੇ ਤਰ੍ਹਾਂ ਸਾਰੀਆਂ ਜਥੇਬੰਦੀਆਂ ਨੇ ਇਹ ਤੋਂ ਇਲਾਵਾ ਕਈ ਕਰੋੜ ਰੁਪਏ ਦਾ ਸਮਾਨ ਅਸੀਂ ਹਰ ਪਿੰਡ ਤਹਾਨੂੰ ਭੇਜਤਾ। ਤੇ ਹਾਲੇ ਮੈਨੂੰ ਇਹ ਮੁਰਗੀ ਦਾ ਦੇ ਪੈਸੇ ਦੇਣ ਵਾਲਾ ਮੁੱਖ ਮੰਤਰੀ ਦੱਸੇ ਜਿਹੜੀ ਇਹਨਾਂ ਰੋਗ ਲੱਗਿਆ ਜਿਹੜੀ ਹਲਦੀ ਰੋਗ ਲੱਗਿਆ ਇਹਦੇ ਨਾਲ ਜਿਹੜਾ ਨੁਕਸਾਨ ਹੋਇਆ ਉਹਦੀ ਪਰਪਾਈ ਕੋਣ ਕਰੂਏ ਨਹੀਂ ਤਾਂ ਗਰਦਾਵਰੀ ਵੀ ਨਹੀਂ ਕੀਤੀ। ਔਰ ਫਿਰ 40% ਝਾੜ ਘਟ ਗਿਆ। ਹਾਂ ਇੱਕ ਹੋਰ ਵਪਾਰ ਚੱਲ ਰਿਹਾ। ਰਾਜਸਥਾਨ ਉਰ ਯੂਪੀ ਤੋਂ ਆਪਲੇ ਹੁੰਦੇ ਨੇ ਖਰੀਦ ਕੇ ਇੱਥੇ ਕਿਸਾਨਾਂ ਦੇ ਨਾਂ ਤੇ ਝਾਲੀ ਵੇਚ ਕੇ ਨਗਰ ਪੈਸੇ ਬਣਾਉਂਦੇ ਨੇ ਉੱਥੇ 1600 ਰੁਪਏ ਇਹਨਾਂ ਨੂੰ ਚੋਨਾ ਮਿਲਦਾ ਹੈ 16-1700 ਨੂੰ ਇੱਥੇ ਲਿਆ ਕੇ ਉਹਨੂੰ 2400 ਨੂੰ ਵੇਚਦੇ ਨੇ ਔਰ ਸਾਡਾ ਕੇਸ ਕਮਜ਼ੋਰ ਕਰਨ ਵਾਸਤੇ ਅੱਜ ਜਦੋਂ ਇਹ ਸਾਰੇ ਹੜ ਆਏ ਨੇ ਉਹ ਤੇ ਬਾਅਦ ਸਾਰਾ ਵਰਕ ਆਊਟ ਕਰਕੇ ਅਸੀਂ ਕਿਹਾ ਸੀ 822 ਲੱਖ ਟਨ ਤੋਂ ਵੱਧ ਚੋਨਾ ਪੰਜਾਬ 'ਚ ਨਹੀਂ ਹੋਣਾ ਹੁਣ 150 ਕ੍ਰਾਸ ਕਰ ਗਿਆ ਇਹਨਾਂ ਨੇ ਪਹਿਲਾਂ ਪਿਛਲੇ ਸਾਲ 182 ਲਕ ਟਨ ਚੋਂ ਨਾ ਸੀ ਪਿਛਲੇ ਸਾਲ 182 ਲਕ ਟਨ ਸੀ ਇਹਨਾਂ ਨੇ ਉਹ ਟਾਰਗੇਟ ਖੜਾ ਹੁਣ ਤੇ ਘਟਾ ਕੇ 172 ਕਰਤਾ ਫਿਰ ਰੋਲਾ ਪੈ ਗਿਆ ਵੀ ਝਾੜ ਘਟ ਗਿਆ ਇਹਨਾਂ ਨੇ 162 ਕਰਤਾ 165 165 ਕਰਤਾ 165 ਵੀ ਨਹੀਂ ਹੋਇਆ ਤਾਂ ਇਹ ਜਿਹੜਾ ਐਡਾ ਵੱਡਾ ਨੁਕਸਾਨ ਹੋਈ ਜਾ ਰਿਹਾ ਉੱਥੇ ਫਿਰ ਚੁੱਪ ਕਿਉਂ ਬਟਰ ਲੈਂਦੇ ਨੇ ਐ ਤਾਂ ਕਿਸਾਨਾਂ ਦਾ ਗਿਆ ਨਾ ਜਿਹੜਾ ਝਾੜ ਘਟ ਗਿਆ ਇਹ ਜਿਹੜੀ ਇਹ ਜੇ ਗਵਰਨਮੈਂਟ ਇਥੇ ਸੋਸ਼ਲਿਸਟ ਪੈਟਰਨ ਤੇ ਸਰਕਾਰਾਂ ਚੱਲਦੀ ਹੈ ਸਾਡਾ ਸੰਵਿਧਾਨ ਕਹਿੰਦਾ ਹੈ ਕਿ ਸਭ ਨੂੰ ਬਰਾਬਰ ਰੱਖ ਕੇ ਸਰਕਾਰ ਨੇ ਚਲਾਉਣਾ ਹੁੰਦਾ ਸਰਕਾਰ ਨੂੰ ਇਥੇ ਇੱਕ ਤਬਕੇ ਨੂੰ ਪਾਲੀ ਜਾਂਦੇ ਨੇ ਦੂਜੇ ਨੂੰ ਰਗੜਾ ਲਾਈ ਜਾਂਦੇ ਨੇ ਇਦਾਂ ਕਿੰਨੀ ਦੇਰ ਚੱਲੂ ਅਖਰ ਲੋਕ ਜਦੋਂ ਬਿਲਕੁਲ ਅਤੋਬੇ ਬਾਹਰ ਨਿਕਲੇ ਹੋਣਗੇ ਦੁਨੀਆ ਦੀਆਂ ਮਸਾਲਾ ਹੁਣ ਤਾਂ ਸ਼੍ਰੀਲੰਕਾ ਚ ਕੀ ਹੋਇਆ ਨੇਪਾਲ ਚ ਕੀ ਹੋਇਆ ਇਹ ਤਾਂ ਸਾਡੇ ਸਾਹਮਣੇ ਨੇ ਤੇ ਬੰਗਲਾਦੇਸ਼ ਵਿੱਚ ਕੀ ਹੋਇਆ ਉੱਥੇ ਦੀ ਉਜੜੀ ਪ੍ਰਧਾਨ ਮੰਤਰੀ ਇੱਥੇ ਲੁੱਕੀ ਫਿਰਦੀ ਐ ਤਾਂ ਕਿਤੇ ਇੱਥੇ ਦੇ ਲੋਕ 80 ਕਰੋੜ ਲੋਕ ਤਾਂ ਇੱਥੇ ਵੈਸੇ ਹੀ ਆਟਾ-ਦਾਲ ਤੇ ਜਿਉਂਦੇ ਨੇ ਸਾਡੀ ਸਰਕਾਰ ਦੇਖੋ ਅਸੀਂ 74-75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ ਅਸੀਂ ਹਾਲੇ ਤੱਕ ਰੋਟੀ ਕਮਾਉਣ ਯੋਗੇ ਨਹੀਂ ਕੀਤੇ ਲੋਕ ਆਪਣੇ ਕੌਣ ਨੇ ਇਹ ਆ ਵੀ ਹਾਲ ਨਹੀਂ ਇਹਦੇ ਜ਼ਿੰਮੇਵਾਰ ਸਰਕਾਰਾਂ ਨੇ ਉਹਨਾਂ ਨੇ ਪਾਲਿਸੀ ਬਣਾਉਣੀ ਹੁੰਦੀ ਐ ਸਰਕਾਰ ਚਲਾਉਣੀ ਐ ਉਹਦੇ ਨਾਲ ਲੋਕਾਂ ਨੂੰ ਸਹੂਲਤਾਂ ਦੇਣੀਆਂ ਹੁੰਦੀਆਂ ਨੇ ਇਜਾ ਮਤਲਬ ਸਰਕਾਰ ਨੇ ਕੋਈ ਪਾਲਿਸੀ ਠੀਕ ਨਹੀਂ ਬਣਾਈ ਲੋਕ ਮਨੁੱਖ ਨੂੰ ਇਸ ਲਾਇਕ ਨਹੀਂ ਬਣਾਇਆ ਜਦੋਂ ਬੱਚੇ ਨੂੰ ਪੜਾਉਨੇ ਆ ਉਹਨੂੰ ਪਾਲਦੇ ਆ ਉਹਨੂੰ ਇੱਕ ਮਨੁੱਖ ਬਣਾਉਣ ਵਾਸਤੇ ਹੁੰਦਾ ਮੈਨੂੰ ਤਾਂ ਕਈ ਵਾਰੀ ਹਾਸਾ ਆਉਂਦਾ ਹੈ ਸਾਡਾ ਮੁੱਖ ਮੰਤਰੀ ਬਹੁਤ ਵਾਰੀ ਕਹਿੰਦਾ ਰਿਹਾ ਗਰੀਬ ਘਰਾਂ ਦੇ ਮੁੰਡੇ ਪਹਿਲਾਂ ਤੁਸੀਂ ਦੱਸੋ ਮੁੰਡੇ ਕੀ ਨੂੰ ਕਹਿੰਦੇ ਮੁੰਡੇ ਜਦ ਤੱਕ ਆਕਲ ਨਾ ਆਵੇ ਅਸਰਮਤ ਹੋਵੇ ਅਸੀਂ ਉਹਨਾਂ ਨੂੰ ਮੁੰਡੇ ਕਹਿੰਦੇ ਆ ਅਸੀਂ ਮਨੁੱਖ ਕਹਿੰਦੇ ਹੀ ਨਹੀਂ ਇੱਥੇ ਮਨੁੱਖਾਂ ਦੇ ਹੱਥ ਨਹੀਂ ਆਈ ਸਰਕਾਰ ਮੁੰਡਿਆਂ ਦੇ ਹੱਥ ਆ ਗਈ ਉਹਨਾਂ ਨੂੰ ਨਾ ਚਲਾਉਣਾ ਹੁੰਦਾ ਕੁਝ ਨਾ ਕੋ ਸਮਝ ਹੈ ਤੇ ਪੰਜਾਬ ਦਾ ਬੇੜਾ ਘਰ ਕਰਕੇ ਰੱਖਦਾ ਕੇਂਦਰ ਤੇ ਪੰਜਾਬ ਸਰ ਪੰਜਾਬ ਸਰਕਾਰ ਤੋਂ ਕਿਸਾਨ ਕੀ ਕੰਪਨਸੇਸ਼ਨ ਦੀ ਮੰਗ ਕਰਦਾ ਦੇਖੋ ਜੀ ਅਸੀਂ ਤਾਂ ਬੜੀ ਕਲੀਅਰ ਜਿਹੜੇ ਜਿੱਥੇ ਹੜ ਮਾਰੇ ਇਲਾਕੇ ਚ ਅਸੀਂ ਕਿਹਾ ਵੀ ਜਿੱਥੇ ਕੋਈ ਪਸ਼ੂ ਗਿਆ ਉਹਦਾ 1 ਲੱਖ ਰੁਪਏ ਪਸ਼ੂ ਦੇ ਹਿਸਾਬ ਨਾਲ ਉਹ ਕਿਸਾਨ ਨੂੰ ਦਿਓ ਤੇ ਜਿਹਦਾ ਘਰ ਟਹਿ ਗਿਆ ਉਹਨੂੰ 10 ਲੱਖ ਰੁਪਏ ਦਿਓ ਤੇ ਜਿਹਦੇ ਫਸਲ ਗਈ ਉਹਨੂੰ 1 ਲੱਖ ਰੁਪਏ ਗੰਨੇ ਦਾ ਗਣਿਤਿਸ ਫਸਲ ਚਿਕ ਲੱਖ ਪਰ ਟੋਟ ਕੰਪਨਸੇਸ਼ਨ ਚਾਹੀਦਾ ਦੂਸਰਾ ਸੀ 70000 ਰੁਪਏ ਪਰ ਇਕ ਸਰਕਾਰ ਕੋਲ ਕੰਪਨਸੇਸ਼ਨ ਮੰਗਿਆ ਸਰਕਾਰ ਸਰਕਾਰ ਨੇ ਤਾਂ ਜਿਹੜਾ ਐਲਾਨ ਕੀਤਾ ਸੀ ਉਹ ਨਹੀਂ ਦਿੱਤਾ ਇਹ ਕੀ ਦੇਣਾ ਔਰ ਅੱਜ ਜਿਹੜਾ ਝਾੜ ਘਟਿਆ ਸੀ ਉਹਦਾ ਫੇਰ ਕਿਹਾ ਵੀ ਜਿਹੜੇ ਜਿਨ੍ਹਾਂ ਦੀ ਬੌਣੇ ਰੋਗ ਨਾਲ ਫਸਲ ਮਰ ਗਈ ਜਾਂ ਜਿਨ੍ਹਾਂ ਦੀ ਜਿਹੜੀ ਹੈਗੀ ਹਲਦੀ ਰੋਗ ਨਾਲ ਗਈ ਉਹਨਾਂ ਨੂੰ ਉਹਨਾਂ ਦਾ ਪੂਰਾ ਕੰਪਨਸੇਸ਼ਨ ਤੇ ਉਹ 70000 ਰੁਪਏ ਏਕੜ ਜੀ ਤੇ ਜਿਹੜੇ ਝਾੜ ਘਟਿਆ ਉਹਨਾਂ ਨੂੰ ਘਟੋ ਘਟ 500 ਰੁਪਏ ਏਕੜ ਬੋਲ ਸਰਕਾਰ ਦੇ ਜੀ ਭਾਰਤ ਅਮਰੀਕਾ ਵਪਾਰਕ ਸੰਧੀ ਵੀ ਹੋਈ ਹੈ ਜੀ ਡੇਰੀ ਨੂੰ ਲੈ ਕੇ ਤੁਹਾਡੀ ਪੇਜ ਤੇ ਆਪਣੇ ਦੇਖੋ ਜੀ ਸਾਡੇ ਪ੍ਰਧਾਨ ਮੰਤਰੀ ਕਹਿੰਦੇ ਜਾਂਦਾ ਮੈਨੂੰ ਕੋਈ ਵੀ ਇਨਤਾਰ ਨਹੀਂ ਪਏ ਮੈਂ ਖੇਤੀ ਦੇ ਮਸਲੇ ਤੇ ਕੋਈ ਸਮਝੌਤਾ ਅਮਰੀਕਾ ਨਾਲ ਨਹੀਂ ਕਰਦਾ ਪਰ ਅੰਦਰ ਖਾਤੇ ਜਿਹੜੀਆਂ ਕੰਸੂਮਰ ਬਾਹਰ ਆ ਰਹੀਆਂ ਸਮਝੌਤਾ ਹੋ ਚੁੱਕਾ ਹੈ ਤਾਂ ਸਰਕਾਰ ਨੇ ਵੀ ਅੱਜ ਮੀਡੀਆ 'ਚ ਕਹਿਤਾ ਕਿ ਅਸੀਂ ਨੇੜੇ ਪਹੁੰਚ ਗਏ ਜੀ ਅਸੀਂ ਬਾਰ-ਬਾਰ ਕਿਹਾ ਵੀ ਜੇ ਖੇਤੀ ਡੇਰੀ ਔਰ ਸਹਾਇਕ ਧੰਦੇ ਜਿਹੜੇ ਨੇ ਫਿਸ਼ਰੀ ਪਿਗਰੀ ਇਹ ਇਹਨਾਂ ਨੂੰ ਜੇ ਤੁਸੀਂ ਲਿਆਉਂਗੇ ਅਸੀਂ ਉਹਨਾਂ ਦੇਸ਼ਾਂ ਦਾ ਨਾਲ ਕੰਪੀਟੀਸ਼ਨ ਕਰ ਹੀ ਨਹੀਂ ਸਕਦੇ ਉਹਨਾਂ ਨੂੰ ਤਾਂ ਇੰਡੀਆਂ ਵੱਡੀਆਂ ਹੈਵੀ ਸਬਸਿਡੀਆਂ ਨੇ ਅਸੀਂ ਤਾਂ 네ਗੇਟਿਵ ਚ ਸਬਸਿਡੀ ਜੇ ਸਬਸਿਡੀ ਵਾਈਜ਼ ਵਰਕ ਆਊਟ ਕਰੋ ਅਸੀਂ 35% 네ਗੇਟਿਵ ਚ ਸਾਡੀ ਜੇਬ ਤੋਂ ਜਾਂਦਾ ਹੈ ਉਹਨਾਂ ਨੂੰ 100% ਸਬਸਿਡੀ ਮਿਲਦੀ ਹੈ ਜਿੱਨੀ ਟੋਟਲ ਕਾਸਟ ਆਫ ਪ੍ਰੋਡਕਸ਼ਨ ਸਰਕਾਰ 베ਰ ਕਰਦੀ ਹੈ। ਐਸੀ ਉਹਨਾਂ ਦਾ ਮੁਕਾਬਲਾ ਕਿਵੇਂ ਕਰ ਲਾਂਗੇ? ਜੇ ਇਹਨਾਂ ਨੇ ਡੇਰੀ ਸੈਕਟਰ 'ਚ ਕਹਿਣ ਬਏ ਅਸੀਂ ਫੈਸਲਾ ਨਹੀਂ ਕੀਤਾ ਦੁੱਧ ਇੰਪੋਰਟ ਕਰ ਲਿਆ ਜਿਵੇਂ ਨਰਮੇ 'ਚ ਕੀਤਾ। ਨਰਮੇ 'ਚ ਕਹਿੰਦੇ ਸੀ ਅਸੀਂ ਨਹੀਂ ਇਜਾਜ਼ਤ ਦਿੰਦੇ 11% ਡਿਊਟੀ ਘਟਾਤੀ ਅਗਲੇ ਉਹ ਬਾਹਰ ਮੰਗਾਉਣ ਲੱਗ ਗਏ। ਤੇ ਸਾਡੇ ਸਾਡੇ ਨਰਮਾ ਪੱਤੀ ਸਾਰੀ ਖਤਮ ਹੋ ਗਈ। ਮਹਾਰਾਸ਼ਟਰ 'ਚ ਕਰਨਾਟਕ 'ਚ ਦੇਖੋ ਕਿਵੇਂ ਖੁਦਕੁਸ਼ੀਆਂ ਹੋ ਰਹੀਆਂ। ਤਾਂ ਜੇ ਇਸੇ ਤਰ੍ਹਾਂ ਇਹਨਾਂ ਨੇ ਕਹਤਾ ਵੀ ਅਸੀਂ ਦੁੱਧ ਦਾ ਡੇਰੀ ਦਾ ਸਮਝੌਤਾ ਨਹੀਂ ਕਰਦੇ ਪਰ ਪਾਊਡਰ ਇੱਥ ਪਾਊਡਰ ਆ ਗਿਆ ਨਹੀਂ ਤਾਂ ਸਾਨੂੰ ਜਤਾ ਹੋ ਗਿਆ ਫਿਰ ਲੁੱਬਜੂ ਸਾਰਾ ਕੁਝ ਤੋਂ ਅਸੀਂ ਨਹੀਂ ਉਹਨਾਂ ਦਾ ਕੰਪੀਟੀਸ਼ਨ ਉਹਨਾਂ ਨਾਲ ਕਰ ਸਕਦੇ ਦੇਸ਼ ਦੇ ਵਿੱਚ ਪਹਿਲਾ ਨੇ ਅਮਰੀਕਾ ਉਹਦਾ ਦੋਸਤ ਹੋਊਗਾ ਉਹ ਬਾਅਦ ਚ ਸਾਡੇ ਨਾਲ ਤਾਂ ਸਰਕਾਰ ਜਿਹੜਾ ਉਹਦੀ ਜ਼ਿੰਮੇਵਾਰੀ ਉਹ ਵਰਤਾ ਕਰੇ